ਨਾਬਾਲਗਾਂ ਨੂੰ ਵਾਹਨ ਦੇਣ ਦਾ ਦੇਖ ਲਵੋ ਨਤੀਜਾ, ਇੱਕ ਪਰਿਵਾਰ ਦਾ ਤੇ ਚਿਰਾਗ ਹੀ ਬੁਝ ਗਿਆ ਤੇ ਦੂਜਾ ਲੜ ਰਿਹਾ ਹੈ ਜ਼ਿੰਦਗੀ ਅਤੇ ਮੌਤ ਦੀ ਲੜਾਈ। ਬਟਾਲਾ ਨੇੜੇ ਪਿੰਡ ਬਹਾਦਰ ਸੈਣ ਵਿਖੇ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ। ਹਾਦਸਾ ਇੰਨਾ ਦਰਦਨਾਕ ਸੀ ਕਿ ਖੌਫਨਾਕ ਵੀ ਸੀ ਕਿ ਇੱਕ ਮੋਟਰਸਾਈਕਲ ਦੂਜੀ ਮੋਟਰਸਾਈਕਲ ਵਿੱਚ ਜਾ ਵੱਜਾ ਤਾਂ ਬੁਲਟ ਮੋਟਰਸਾਈਕਲ ਦਾ ਇੰਜਣ ਹੀ ਫਾੜ ਗਿਆ। ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੇ ਜ਼ੋਰ ਨਾਲ ਇਹ ਆਪਸ ਵਿੱਚ ਟਕਰਾਏ ਹੋਣਗੇ। ਇੱਕ ਵਿਦਿਆਰਥੀ ਜੋ ਕਿ 10ਵੀਂ ਜਮਾਤ ਦੇ ਵਿੱਚ ਪੜ੍ਹਦਾ ਹੈ, ਪੈਟਰੋਲ ਪੰਪ ਤੋਂ ਤੇਲ ਪਵਾ ਕੇ ਤੇ ਆਪਣੇ ਘਰ ਜਾਣ ਲਈ ਪੈਟਰੋਲ ਪੰਪ ਤੋਂ ਨਿਕਲਿਆ। ਦੂਜੇ ਪਾਸੇ ਦੂਸਰਾ ਵਿਦਿਆਰਥੀ ਬੁਲਟ ਮੋਟਰਸਾਈਕਲ ਤੇ ਬਟਾਲੇ ਵੱਲੋਂ ਆਪਣੇ ਪਿੰਡ ਜਾਣ ਲਈ ਆ ਰਿਹਾ ਸੀ ਤਾਂ ਦੋਨਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ। ਜਦੋਂ ਟੱਕਰ ਹੋਈ ਤਾਂ 10ਵੀਂ ਜਮਾਤ ਵਿੱਚ ਪੜ੍ਹਨ ਵਾਲਾ ਵਿਦਿਆਰਥੀ ਸ਼ਹਿਬਾਜ਼ ਸਿੰਘ ਦੀ ਪ੍ਰਾਈਵੇਟ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋ ਗਈ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਸੀ, ਉਹਨਾਂ ਨੂੰ ਦੇਖਣਾ ਵੀ ਮੁਸ਼ਕਿਲ ਹੋ ਗਿਆ। ਦੂਜੇ ਪਾਸੇ ਜੋ ਦੂਸਰਾ ਵਿਦਿਆਰਥੀ ਸੀ, ਜੋ ਬੁਲਟ ਮੋਟਰਸਾਈਕਲ ਤੇ ਆ ਰਿਹਾ ਸੀ, ਉਹ ਵੀ ਪ੍ਰਾਈਵੇਟ ਹਸਪਤਾਲ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਉਸ ਦੀ ਉਮਰ ਮਹਿਜ਼ 21 ਤੋਂ 22 ਸਾਲ ਹੋ ਸਕਦੀ ਹੈ, 11ਵੀਂ ਜਾਂ 12ਵੀਂ ਦਾ ਵੀ ਵਿਦਿਆਰਥੀ ਹੋ ਸਕਦਾ ਹੈ। ਮ੍ਰਿਤਕ ਸ਼ਹਿਬਾਜ਼ ਸਿੰਘ ਜੋ 10ਵੀਂ ਜਮਾਤ ਵਿੱਚ ਪੜ੍ਹਦਾ ਸੀ, ਮਾਪਿਆਂ ਦਾ ਇਕਲੌਤਾ ਪੁੱਤ ਸੀ, ਜੋ ਕਿ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਇਸ ਮੌਕੇ ਸ਼ਹਿਬਾਜ਼ ਸਿੰਘ ਦੇ ਸਕੂਲ ਦੇ ਪ੍ਰਿੰਸੀਪਲ ਨੇ ਕਿਹਾ ਹੈ ਕਿ ਸ਼ਹਿਬਾਜ਼ ਸਿੰਘ ਮੇਰੇ ਸਕੂਲ ਵਿੱਚ 10ਵੀਂ ਜਮਾਤ ਵਿੱਚ ਪੜ੍ਹਦਾ ਸੀ, ਛੁੱਟੀ ਤੋਂ ਬਾਅਦ ਆਪਣੇ ਘਰ ਜਾਣ ਲੱਗਿਆ ਤੇ ਦਰਦਨਾਕ ਹਾਦਸਾ ਵਾਪਰ ਗਿਆ। ਇਹ ਮਾਪਿਆਂ ਦਾ ਇਕਲੌਤਾ ਪੁੱਤ ਸੀ। ਦੂਜੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਵੀ ਤਫਤੀਸ਼ ਕਰ ਰਹੀ ਹੈ ਕਿ ਗਲਤੀ ਕਿਸ ਦੀ ਹੈ। ਬਹਰਹਾਲ ਸਾਰੀ ਹੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਮਿਲ ਕੇ ਸਹੀ ਪੁੱਤ।
ਉਹ ਵੱਜਿਆ ਤੇ ਉਹ ਤੁਰਿਆ ਉੱਠ ਕੇ ਕੋਈ, ਇਹ ਉਹ ਪਤਾ ਉੱਠ ਕੇ ਗਿਆ ਆਪਣੇ ਨੂੰ। ਕੋਈ ਉੱਠ ਕੇ ਗਿਆ। ਨਹੀਂ, ਕੋਈ ਉੱਠ ਕੇ ਗਿਆ ਵਾ ਇਹ ਉਹ ਵੇਖੋ।
ਐਕਚੁਅਲੀ ਜਦੋਂ ਸਕੂਲ ਤੋਂ ਛੁੱਟੀ ਦਾ ਟਾਈਮ ਹੋਇਆ ਆ ਔਰ ਸਾਡੇ ਸਕੂਲ ਦਾ 10ਵੀਂ ਕਲਾਸ ਦਾ ਵਿਦਿਆਰਥੀ ਹੈ ਸ਼ਹਿਬਾਜ਼ ਸਿੰਘ, ਸਨ of Ram Singh, routine ਦੀ ਤਰ੍ਹਾਂ ਆਪਣਾ ਵਹੀਕਲ ਲੈ ਕੇ ਸਕੂਲ ਤੋਂ ਘਰ ਜਾ ਰਿਹਾ ਸੀਗਾ। ਸਕੂਲ ਤੋਂ ਲਗਭਗ 300 ਮੀਟਰ ਦੀ ਦੂਰੀ ਤੇ ਇੱਕ ਪੰਪ ਆ। ਤਾਂ ਪੰਪ ਤੋਂ ਜਿੱਦਾਂ ਹੀ ਇਹ ਬੱਚਾ ਆਪਣਾ ਪੈਟਰੋਲ ਭਰਵਾ ਕੇ ਬਾਹਰ ਨਿਕਲਿਆ ਤੇ ਬਟਾਲਾ ਵਾਲੀ ਸਾਈਡ ਤੋਂ ਇੱਕ ਤੇਜ਼ ਰਫ਼ਤਾਰ 'ਚ ਬੁਲਟ ਤੇ ਉਹ ਵੀ ਇੱਕ ਬੱਚਾ ਆ, ਉਹ ਵੀ I think plus 1 2 ਦਾ ਵਿਦਿਆਰਥੀ ਆ, ਪਿੰਡ ਮਸਾਣੀਆਂ ਤੋਂ। ਇਹ ਦੋਨਾਂ ਦਾ ਆਪਸ 'ਚ ਕੋਲੀਜਨ ਹੋਇਆ ਹੈ ਤੇ ਸ਼ਹਿਬਾਜ਼ ਸਿੰਘ ਦੀ ਜਿਹੜੀ ਔਨ ਸਪੌਟ he death ਹੋਈ ਹੈ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਸੀ ਬੱਚੇ ਦੇ ਜਿਹਦੇ ਡੈਥ ਹੋਈ, ਸ਼ਹਿਬਾਜ਼ ਸਿੰਘ?
ਸ਼ਹਿਬਾਜ਼ ਸਿੰਘ ਨੂੰ ਤਾਂ ਬਹੁਤ ਜ਼ਿਆਦਾ ਡੀਪ ਇੰਜਰੀਜ਼ ਆਈਆਂ ਨੇ, ਉਹਦਾ ਲਗਭਗ ਸਿਰ ਦਾ ਪਿਛਲਾ ਹਿੱਸਾ ਸਾਰਾ ਡੈਮੇਜ ਹੋ ਗਿਆ। ਦੂਸਰਾ ਬੱਚਾ ਅੰਦਰ ਜੇਰੇ ਇਲਾਜ ਆ ਜਿਹੜਾ, ਉਹ ਵੀ ਕਾਫੀ ਗੰਭੀਰ ਜ਼ਖਮੀ ਹੈ ਜੀ।
ਇਸ ਬੱਚੇ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਭੈਣ ਭਰਾ ਨੇ ਕੁੱਲ, ਪਤਾ ਇਹਨਾਂ ਦਾ ਕੁਝ?
ਮਾਂ-ਬਾਪ ਦਾ ਇਕਲੌਤਾ ਹੀ ਬੱਚਾ ਸੀ ਜੀ ਇਹ।
ਇਕਲੌਤਾ ਬੱਚਾ।
ਜੀ ਸਰ।
ਧੰਨਵਾਦ। ਕੀ ਨਾਮ ਭਾਜੀ?
ਐਸਆਈ ਸ਼ਸ਼ਪਾਲ ਸਿੰਘ।
ਸ਼ਿਸ਼ਪਾਲ ਸਿੰਘ ਜੀ, ਕੀ ਹੋਇਆ? ਐਕਸੀਡੈਂਟ ਹੋਇਆ ਕਿਤੇ
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਜੀ, ਹੁਣੇ ਕਾਲ ਗਈ ਹੈ ਕਿ ਇੱਥੇ ਐਕਸੀਡੈਂਟ ਹੋਇਆ ਪੈਟਰੋਲ ਪੰਪ ਲਈ। ਜਸਟ ਹੁਣੇ ਆਏ ਹੀ ਆ। ਆਣ ਕੇ ਜਿਹੜੀ ਗੱਲ ਪਤਾ ਲੱਗੀ ਹੈ ਕਿ ਇੱਕ ਸਹਿਬਾਜ਼ ਸਿੰਘ ਸੀਗਾ, ਛੋਟੀ ਉਮਰ ਦਾ ਲੜਕਾ ਸੀ ਤੇ ਇਹ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਿਆ। ਇੱਕ ਬੁਲਟ ਮੋਟਰਸਾਈਕਲ ਤੇ ਰਣਬੀਰ ਸਿੰਘ ਆ ਰਿਹਾ ਸੀਗਾ, ਜੋ ਇਹਨਾਂ ਦੀ ਟੱਕਰ ਹੋਈ ਸੜਕ ਦੇ ਵਿੱਚ। ਬਾਕੀ ਤਫਤੀਸ਼ ਕਰ ਰਹੇ ਆ ਜੀ, ਜਿਹੜੀ ਵੀ ਗੱਲ ਸਾਹਮਣੇ ਅੱਗੇ। ਇਹ ਹਾਂ, ਅਜੇ ਕਲੀਅਰ ਨਹੀਂ ਆ, ਫੋਨ ਇੱਥੇ ਪਤਾ ਲੱਗਾ ਕਿ ਮੌਤ ਹੋ ਚੁੱਕੀ ਹੈ ਜੀ ਸਹਿਬਾਜ਼ ਸਿੰਘ ਦੀ ਇੱਕ ਦੀ। ਹਾਂਜੀ।
ਦੂਸਰਾ ਵੀ ਕਿਤੇ ਸੀਰੀਅਸ?
ਹਾਂ, ਦੂਸਰੇ ਨੂੰ, ਦੋਨਾਂ ਨੂੰ ਸੱਟਾਂ ਲੱਗੀਆਂ ਜੀ, ਹਸਪੀਟਲ ਨੇ।
ਦੋਨੋਂ ਵਿਦਿਆਰਥੀ?
ਇੱਕ ਤੇ ਵਿਦਿਆਰਥੀ ਕਲੀਅਰ ਹੀ ਆ ਪਤਾ ਲੱਗਾ ਜਿਹੜਾ ਸਹਿਬਾਜ਼ ਸਿੰਘ ਹੈ ਜੀ, ਤੇ ਦੂਸਰਾ ਵੀ ਕਹਿੰਦੇ ਵੀ ਕਾਲਜ ਪੜ੍ਹਦਾ ਹੀ ਹੈ ਜੀ। ਬਾਕੀ ਜੋ ਕਲੀਅਰ ਹੋਊਗੀ।